ਲੇਬਰ ਵਗੈਰਾ ਸਾਡੀ ਆਹੀ ਸਾਰੀ ਹੁੰਦੀ ਹੈ।
ਠੀਕ ਹੈ, ਲੇਬਰ ਤੁਸੀਂ ਆਪਦੀ ਸਾਰੀ ਤੁਹਾਡੇ ਕੋਲ ਹੋਊਗੀ।
ਹਾਂ, ਲੇਬਰ ਸਾਡੀ ਨੇ। ਹਾਂਜੀ ਹਾਂਜੀ।
ਜੇ ਕਿਸੇ ਕਿਸਾਨ ਵੀਰ ਨੇ ਮੰਨ ਲਓ ਪੈਕ ਕਰਾਉਣਾ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਹਾਂ, ਮੈਂ ਮੰਨ ਲਓ ਜੇ ਕਿਸੇ ਕੋਲ ਮਸ਼ੀਨਾਂ ਹੁੰਦੀਆਂ ਜੀ, ਜੇ ਕਿਸੇ ਕੋਲ ਹੁਣ ਨਹੀਂ ਮਸ਼ੀਨ ਵੀ ਚਾਹੀਦੀ ਤੇ ਆਪਾਂ ਇਕੱਲੀ ਪੈਕਿੰਗ ਵੀ ਕਰਾਂਗੇ।
ਹਾਂਜੀ ਹਾਂ, ਹਾਂਜੀ ਹਾਂਜੀ
ਜੇ ਕਿਸੇ ਨੇ ਕੁਤਰਾ ਕਰਾਉਣਾ ਕੋਈ ਟੋਇਆਂ 'ਚ ਪਾਉਣਾ ਸੀ, ਆਪਾਂ ਉਹ ਵੀ ਕਰਾਂਗੇ।
ਹਾਂਜੀ। ਤੇ ਮਾੜਾ ਜਿਹਾ ਫਿਰ ਆਪਣੇ ਕਿਸਾਨ ਵੀਰਾਂ ਨੂੰ ਰੇਟ ਬਾਰੇ ਵੀ ਦੱਸ ਦਿਓ, ਕਿਤੇ ਇਹ ਨਾ ਰੇਟ ਜ਼ਿਆਦਾ ਮੰਗ ਲਓ। ਕਿਸੇ ਨੇ ਅਚਾਰ ਵੀ ਪਾਉਣਾ ਤੇ ਨਾਲ ਪੈਕਿੰਗ ਵੀ ਕਰਾਉਣੀ ਹੈ ਤੇ ਲੇਬਰ ਦੀ ਵੀ ਕੋਈ ਸਮੱਸਿਆ ਨਹੀਂ, ਟਰਾਲੀਆਂ ਵੀ ਬਾਈ ਕੋਲੋਂ ਮਿਲਣਗੀਆਂ।
ਪੈਕਿੰਗ ਕਰਾਉਣੀ ਆ।
ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਹਾਂਜੀ ਹਾਂਜੀ
ਫਰੀਦਕੋਟ ਏਰੀਏ 'ਚ ਪਿੰਡ ਸ਼ੇਰ ਸਿੰਘ ਵਾਲੇ ਖੜੇ ਆ, 40 ਤੋਂ 50 ਕਿਲੋਮੀਟਰ ਦੇ ਵਿੱਚ ਜਿਹੜੀ ਬਾਈ ਤੁਹਾਨੂੰ ਸਹੂਲਤ ਦੇ ਸਕਦੇ ਆ। ਆਪਣਾ ਵੀ ਟਰੈਕਟਰ ਵੱਡਾ 4x4 ਹੈ, ਇਹ ਜਿਵੇਂ ਹੁਣ ਕੁਤਰਾ ਕਰਦੀ ਮਸ਼ੀਨ, ਇਹਦੇ 'ਚ ਹੋਰ ਆਪਾਂ ਨੂੰ ਕਿਹੜੀ ਕਿਹੜੀ ਜਿਹੜੀ ਸਹੂਲਤ ਮਿਲੂਗੀ ਵਿਚਾਰੇ 'ਚ?
ਹਾਂਜੀ ਹਾਂਜੀ। ਹਾਂਜੀ। ਇਹਦੇ ਵਿੱਚ ਮੰਨ ਲਓ ਵੀ ਇਹ ਆਪਾਂ ਇਕੱਲਾ ਪੈਕਿੰਗ ਦਾ ਹੀ ਆ, ਜੇ ਕਿਸੇ ਨੇ ਟੋਏ 'ਚ ਵੀ ਪਾਉਣਾ, ਖੱਡਿਆਂ 'ਚ ਪਾਉਣਾ ਹੈਗਾ, ਕਿਸੇ ਕੋਲ ਜ਼ਿਆਦਾ ਤੇ ਉਹ ਦੱਸਦੇ ਆਪਾਂ 20 50 ਕਿਲੋਮੀਟਰ ਦੇ ਏਰੀਏ 'ਚ ਆਪਾਂ ਜਾਵਾਂਗੇ, ਪਾ ਕੇ ਆਵਾਂਗੇ ਜ਼ਰੂਰ ਉਹਦੇ ਇਹਨੂੰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। 50 ਮੰਨ ਲਓ ਜਿਵੇਂ ਆਪਣਾ ਜੀ ਫਰੀਦਕੋਟ ਏਰੀਆ ਬਈ, ਜੇ ਮੁਕਤਸਰ ਵਾਲੇ ਆ ਤਾਂ ਉਹ ਵੀ ਇਧਰ ਕੋਟ ਜੈਤੋ ਫਿਰੋਜ਼ਪੁਰ ਵਾਲੇ।
ਹਾਂਜੀ ਹਾਂਜੀ, ਜਾਵਾਂਗੇ ਜਾਵਾਂਗੇ। ਹਾਂਜੀ, ਮੰਨ ਲਓ ਵੀ ਆਪਾਂ ਨੂੰ 10 ਕੁ ਕਿੱਲੇ ਮਿਲਣ ਉੱਥੇ ਤੇ 10 ਕਿੱਲਿਆਂ ਦੇ ਮੰਨ ਲਓ ਜਾਵਾਂਗੇ ਜ਼ਰੂਰ ਜੀ ਉੱਥੇ।
ਠੀਕ ਹੈ ਬਈ, ਹਾਂਜੀ ਹਾਂਜੀ, ਕੰਮ ਦਾ ਠੀਕ ਹੈ ਬਈ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਵੀਡੀਓ ਲੈ ਕੇ ਆਏ ਆ, ਇਹ ਲੈ ਕੇ ਆਏ ਜਿਨ੍ਹਾਂ ਕਿਸਾਨ ਵੀਰਾਂ ਨੇ ਅਚਾਰੇ ਲਈ ਮੱਕੀ ਬੀਜੀ ਆ, ਅਚਾਰ ਲਈ ਜਿਨ੍ਹਾਂ ਵੀ ਕਿਸਾਨ ਵੀਰਾਂ ਨੇ ਅਚਾਰ ਪਾਉਣਾ ਮੱਕੀ ਦਾ, ਅੱਜ ਆਪਾਂ ਜਿਹੜੇ ਕਿਸਾਨ ਵੀਰ ਕੋਲੇ ਖੜੇ ਆ, ਇਹ ਅਚਾਰ ਦੀ ਪੈਕਿੰਗ ਕਰਨ ਵਾਲੀ ਵੀ ਇਹਨਾਂ ਕੋਲੇ ਮਸ਼ੀਨ ਹੈ ਤੇ ਨਾਲ ਹੀ ਅਚਾਰ ਪਾਉਣ ਵਾਲੀ ਮਸ਼ੀਨ ਹੈ। ਤੇ ਬਾਈਆਂ ਦਾ ਜਿਹੜੀ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਅਚਾਰ ਪੈਕਿੰਗ ਵਾਲੀ, ਬਹੁਤ ਵਧੀਆ ਤੁਹਾਡਾ ਰਿਸਪੌਂਸ ਮਿਲਿਆ। ਅੱਜ ਆਪਾਂ ਬਾਈ ਨਾਲ ਗੱਲ ਕਰਦੇ ਆਂ, ਹੋਰ ਬਾਈ ਕਿਹੜੀਆਂ-ਕਿਹੜੀਆਂ ਸਹੂਲਤਾਂ ਲੈ ਕੇ ਆਏ ਆ। ਬਾਈ ਕੋਲੋਂ ਟਰਾਲੀ ਦੀਆਂ ਸਹੂਲਤਾਂ ਵੀ ਹੋਰ ਵੀ ਬਹੁਤ ਮਿਲ ਰਹੀਆਂ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਜੀ।
ਹੋਰ ਬਾਈ ਜੀ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ ਜੀ?
ਪਹਿਲਾਂ ਤਾਂ ਜੀ ਆਪਣਾ ਬਾਰਾ ਪਿੰਡ ਤੇ ਦੱਸੋ ਜੀ।
ਆਪਣਾ ਜ਼ਿਲ੍ਹਾ ਹੈਗਾ ਜੀ ਫਰੀਦਕੋਟ ਜੀ, ਪਿੰਡ ਸ਼ੇਰ ਸਿੰਘ ਵਾਲਾ ਜੀ, ਸਾਦਿਕ ਦੇ ਜਮਾਂ ਨੇੜੇ ਰਹਿ ਜਾਂਦਾ ਹੈਗਾ।
ਹਾਂਜੀ, ਠੀਕ ਹੈ ਜੀ।
ਤੇ ਐਤਕੀ ਆਪਾਂ ਮੰਨ ਲਓ ਵੀ ਪਹਿਲਾਂ ਤੁਸੀਂ ਵੀਡੀਓ ਬਣਾ ਗਏ ਸੀ ਆਪਾਂ ਚਾਰ ਪੈਕਿੰਗ ਵਾਲੀ, ਬਹੁਤ ਵਧੀਆ ਰਿਜ਼ਲਟ ਰਿਹਾ ਜੀ, ਬਹੁਤ ਵਧੀਆ ਰਿਸਪੌਂਸ ਰਿਹਾ।
ਪਹਿਲਾਂ ਆਪਣੀ ਬਾਈ ਜੀ ਪਾਈ ਸੀ ਆਪਾਂ ਚਾਰ ਪੈਕਿੰਗ ਦੀ, ਇਹਦਾ ਕਿਵੇਂ ਪਿਛਲੇ ਸਾਲ ਰਿਸਪੌਂਸ ਮਿਲਿਆ? ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਬਾਈ,
ਸਾਨੂੰ ਥੋੜ੍ਹੀਆਂ ਦਿੱਕਤਾਂ ਸੀਗੀਆਂ, ਉਹ ਐਤਕੀ ਪੂਰੀਆਂ ਕਰ ਰਹੇ ਆ। ਸਾਨੂੰ ਸੀਗਾ ਪਿਛਲੀ ਵਾਰੀ ਮੰਨ ਲਓ ਵੀ ਪੈਕਿੰਗ ਕਰਦੇ ਸੀਗੇ ਤੇ ਕੁਤਰੇ ਦੀ ਬਹੁਤ ਪ੍ਰੋਬਲਮ ਆਉਂਦੀ ਸੀ।
ਹਾਂਜੀ ਹਾਂਜੀ, ਠੀਕ ਹੈ ਬਾਈ,
ਕਿਸੇ ਦਾ ਕੁਤਰਾ ਮੰਨ ਲਓ ਮੋਟਾ ਹੋ ਜਾਂਦਾ, ਕਿਸੇ ਦਾ ਬਰੀਕ ਹੋ ਜਾਂਦਾ, ਸਾਡੀ ਇਹ ਪ੍ਰੈਸ਼ਰ ਤੇ ਉਵੇਂ ਬੰਨੀ ਹੁੰਦੀ ਸੀਗੀ।
ਠੀਕ ਹੈ, ਅੱਛਾ ਜੀ,
ਉਦੋਂ ਕੀ ਵੀ ਮੰਨ ਲਓ ਕੁਤਰਾ ਨਾ ਚੰਗਾ ਹੋਣ ਕਰਕੇ ਤੇ weight ਨਹੀਂ ਪੂਰਾ ਪੈਂਦਾ ਸੀਗਾ, ਵਜਨ ਘੱਟ ਜਾਂਦਾ ਸੀਗਾ, ਉਸ ਪੈਕਿੰਗ ਸਮੱਸਿਆ ਮੰਨ ਲਓ ਕੀ ਦੀ ਸੁੱਕ ਗਈ ਮੱਕੀ, ਉਹਦੀ ਸਮੱਸਿਆ ਸੀਗੀ।
ਓਕੇ ਓਕੇ, ਪੈਕਿੰਗ ਦੀ ਸਮੱਸਿਆ ਆ ਜਾਂਦੀ। ਠੀਕ ਹੈ ਬਈ, ਠੀਕ ਹੈ, ਠੀਕ ਹੈ ਬਈ,
ਇਹ ਅਸੀਂ ਬਣਾਈ, ਮੰਨ ਲਓ ਹੁਣ ਥੋੜਾ ਸਾਈਜ਼ ਵੀ ਵਧਾਤਾ ਇਹਦਾ, ਪਹਿਲਾਂ ਛੋਟਾ ਸੀਗਾ।
ਠੀਕ ਹੈ ਬਈ, ਠੀਕ ਹੈ ਜੀ,
ਸਾਨੂੰ ਇਹਦਾ ਵੀ ਲਿਆਣਾ ਕਰਨਾ, ਘਰ 'ਚ ਵੀ ਲਿਆਣੀ, ਕਿਤੇ ਵੀ ਲਿਆਣੀ ਆਪਾਂ, ਅਗਲੇ ਦੇ ਬੂਹੇ ਦੇ ਬਾਹਰ 'ਚ ਸਾਰੇ ਥਾਈਂ ਲੱਗ ਜਾਂਦੀ ਹੈ।
ਠੀਕ ਹੈ, ਹਾਂਜੀ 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 ਹਾਂਜੀ, ਠੀਕ ਹੈ ਬਈ, ਠੀਕ ਹੈ ਬਈ।
ਇਹਦਾ ਦਿੱਕਤ ਨਹੀਂ ਸੀ ਅੱਗੇ, ਜ਼ਿਮੀਂਦਾਰ ਨੂੰ ਸੌਖਾ ਸੀ।
ਇਹ ਮੰਨ ਲਓ ਵੀ ਜਿਵੇਂ ਹੁਣ ਕਿਸੇ ਜ਼ਿਮੀਂਦਾਰ ਦਾ ਕੋਈ ਕੁਤਰਾ ਮੋਟਾ ਜਾਂ ਫਿਰ ਇਹਦੇ ਜਾ ਕੇ ਸੈਟਿੰਗ ਕਰਨੀ ਪੈਂਦੀ ਸੀ।
ਹਾਂਜੀ, ਇਹ ਸੈਟਿੰਗ ਕਰਨੀ ਪੈਂਦੀ ਸੀ, ਫਿਰ ਉਦੋਂ ਔਖਾ ਹੋ ਜਾਂਦਾ ਸੀਗਾ ਜੀ।
ਠੀਕ ਹੈ ਬਈ,
ਹੁਣ ਮੰਨ ਲਓ ਵੀ ਮਸ਼ੀਨ ਅਸੀਂ ਇਸੇ ਕਰਕੇ ਨਾਲ ਲੈ ਲਈਏ, ਜੇ ਕਿਸੇ ਨੇ ਕੁਤਰਾ ਵੀ ਕਰਾਉਣਾ ਤੇ ਨਾਲ ਹੀ ਆਪਦੀ ਮਸ਼ੀਨ ਦੇ ਨਾਲ ਸੈੱਟ ਸਾਰਾ ਹੀ ਮੰਨ ਲਓ ਵੀ ਹੋ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਨਾਲ ਆਪਾਂ ਨੂੰ ਜ਼ਿਮੀਂਦਾਰਾਂ ਨੂੰ ਟਰਾਲੀਆਂ ਦੀ ਸਹੂਲਤ ਮਿਲੂਗੀ।
ਹਾਂ, ਟਰਾਲੀਆਂ ਵੀ ਆਪਣੇ ਕੋਲ ਆਪਦੀਆਂ ਜੀ, 4x4 tractor ਆ, ਖੋਬੇ ਖਾਬੇ ਦਾ ਕੋਈ ਸਾਰਾ ਡਿੱਕਾ ਨਹੀਂ ਗਾ ਜੀ, ਢੋਆ ਢੁਆਈ ਦਾ ਜੀ।
ਠੀਕ ਹੈ ਬਈ, ਠੀਕ ਹੈ ਬਈ। ਜੇ ਠੀਕ ਹੈ ਬਈ, ਜਿਵੇਂ ਆਪਣਾ ਵੀ ਟਰੈਕਟਰ ਵੱਡਾ 4x4 ਹੈ, ਇਹ ਜਿਵੇਂ ਹੁਣ ਕੁਤਰਾ ਕਰਦੀ ਮਸ਼ੀਨ, ਇਹਦੇ ਚ ਹੋਰ ਆਪਾਂ ਨੂੰ ਕਿਹੜੀ ਕਿਹੜੀ ਜਿਹੜੀ ਸਹੂਲਤ ਮਿਲੂਗੀ ਅਚਾਰੇ 'ਚ?
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਮੰਨ ਲਓ ਵੀ ਇਹ ਆਪਾਂ ਇਕੱਲਾ ਪੈਕਿੰਗ ਦਾ ਹੀ ਆ, ਜੇ ਕਿਸੇ ਨੇ ਟੋਏ 'ਚ ਵੀ ਪਾਉਣਾ, ਖੱਡਿਆਂ 'ਚ ਪਾਉਣਾ ਹੈਗਾ, ਕਿਸੇ ਕੋਲ ਜ਼ਿਆਦਾ ਤੇ ਉਹ ਦੱਸਦੇ ਆਪਾਂ 20 50 ਕਿਲੋਮੀਟਰ ਦੇ ਏਰੀਏ 'ਚ ਆਪਾਂ ਜਾਵਾਂਗੇ, ਪਾ ਕੇ ਆਵਾਂਗੇ ਜ਼ਰੂਰ ਉਹਦੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਨਹੀਂ,
50 ਮੰਨ ਲਓ ਜਿਵੇਂ ਆਪਣਾ ਜੀ ਫਰੀਦਕੋਟ ਏਰੀਆ ਬਈ, ਜੇ ਮੁਕਤਸਰ ਵਾਲੇ ਆ ਤਾਂ ਉਹ ਵੀ ਇਧਰ ਕੋਟ ਜੈਤੋ ਫਿਰੋਜ਼ਪੁਰ ਵਾਲੇ।
ਹਾਂਜੀ ਹਾਂਜੀ, ਜਾਵਾਂਗੇ ਜਾਵਾਂਗੇ। ਹਾਂਜੀ, ਮੰਨ ਲਓ ਵੀ ਆਪਾਂ ਨੂੰ 10 ਕੁ ਕਿੱਲੇ ਮਿਲਣ ਉੱਥੇ ਤੇ 10 ਕਿੱਲਿਆਂ ਦੇ ਮੰਨ ਲਓ ਜਾਵਾਂਗੇ ਜ਼ਰੂਰ ਜੀ ਉੱਥੇ।
ਠੀਕ ਹੈ ਬਈ, ਹਾਂਜੀ ਹਾਂਜੀ, ਕੰਮ ਦਾ ਠੀਕ ਹੈ ਬਈ। ਲਓ ਵੀ ਕਿਸਾਨ ਵੀਰੋ, ਜਿਹੜੇ ਮੁਕਤਸਰ ਏਰੀਆ ਵਾਲੇ ਵੇਖ ਰਹੇ ਆ ਜਾਂ ਫਿਰੋਜ਼ਪੁਰ ਵਾਲੇ ਜਾਂ ਮੋਗੇ ਵਾਲੇ, ਜੇ 10 ਕਿੱਲੇ ਤੁਹਾਡੇ ਕੋਲ ਵਾਹਣ ਹੈਗਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਬਾਈ ਨਾਲ ਕਾਲ ਕਰਕੇ ਸਾਰੇ ਰੇਟ ਬਾਰੇ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਆਪਾਂ ਬਾਈ ਤੋਂ ਲੈਣੇ ਆ ਜਾਣਕਾਰੀ ਮਸ਼ੀਨ ਬਾਰੇ। ਬਾਈ ਜੀ, ਜਿਹੜੀ ਆਪਣੀ ਕੁਤਰੇ ਵਾਲੀ ਮਸ਼ੀਨ ਆ, ਇਹ ਕਿਹੜੀ ਕੰਪਨੀ ਦੇ ਬਈ?
ਇਹ ਨਾ ਜੀ ਆਪਣੀ ਕਲਾਸ ਕੰਪਨੀ ਜੈਗਵਰ 25 ਹੈਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਬਈ।
ਇਹਦਾ ਰਿਜ਼ਲਟ ਬਹੁਤ ਵਧੀਆ ਜੀ ਇਹਦਾ, ਤੇ ਆਪਣਾ ਦੂਜੀਆਂ ਕੰਪਨੀਆਂ ਦੀਆਂ ਵੀ ਹੈਗੀਆਂ ਮਸ਼ੀਨਾਂ ਸਾਰੀਆਂ ਚੰਗੀਆਂ, ਪਰ ਉਹ ਇਹਦਾ ਮੰਨ ਲਓ ਕ੍ਰਸ਼ਿੰਗ ਦਾ ਜਿਹੜਾ ਹੈਗਾ, ਮੰਨ ਲਓ ਜੇ ਮੱਕੀ ਚੜ ਜਾਂਦੀ ਹੈ ਥੋੜੀ ਜਿਹੀ, ਉਹ ਦਾਣਾ ਵੱਧ ਬਣਿਆ ਜਾਂਦਾ, ਇਹ ਦਾਣਾ ਸਾਫਤਾ ਨਹੀਂ ਮਾਰਦੀ,
ਹਾਂਜੀ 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 ਹਾਂਜੀ, ਠੀਕ ਹੈ। ਕਈ ਵਾਰੀ ਦਾਣਾ ਵੀ ਪੱਕ ਜਾਂਦਾ ਤੇ ਕਈ ਮਸ਼ੀਨਾਂ ਮੰਨ ਲਓ।
ਪੱਕ ਜਾਂਦਾ। ਜੋ ਮੱਕੀ ਚੜ ਗਈ, ਜਿਵੇਂ ਹੁਣ ਖੋਬਾ ਆ ਗਿਆ, ਕਈ ਵਾਰੀ ਥਾਂ ਉਹੋ ਜਿਹਾ ਬੰਦੇ ਨੂੰ ਮੰਨ ਲਓ ਜਿਹੜੀ ਖੜਨਾ ਪੈ ਜਾਂਦਾ, ਉਹਦੇ ਨਾਲ ਉਹਨੂੰ ਆ ਜਾਂਦਾ ਯਾਰ ਮੇਰੀ ਮੱਕੀ ਚੜ ਜੂਗੀ, ਤੇ ਜਦੋਂ ਚੜੀ ਮੱਕੀ ਤੇ ਫਿਰ ਮੈਨੂੰ ਪਾਉਣਾ ਔਖਾ ਹੋ ਜਾਂਦਾ ਵੀ ਕ੍ਰਸ਼ ਨਹੀਂ ਕਰਨਾ, ਦਾਣੇ ਸਾਫ਼ ਤੇ ਪਸ਼ੂ ਸਾਫ਼ ਤੇ ਫਿਰ ਦਾਣੇ ਉਵੇਂ ਹੀ ਕੱਢੀ ਜਾਂਦੇ ਆ।
ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਬਈ, ਹਾਂਜੀ, ਠੀਕ ਹੈ ਬਈ, ਹਾਂਜੀ, ਦਾਣਾ, ਠੀਕ ਹੈ ਬਈ,
ਇਹਦਾ ਮੰਨ ਲਓ ਚੜ ਵੀ ਗਈ ਹੈ, ਇਹਨੇ ਕ੍ਰਸ਼ ਫਿਰ ਵੀ ਕਰਨਾ, ਦਾਣਾ ਤਾਂ ਇਹਨੇ ਭੰਨਣਾ ਹੀ ਭੰਨਣਾ, ਨਾ ਗੁੱਲ ਤੇ ਨਾ ਦਾਣਾ ਤੇ ਹੋਊ। ਕੁਤਰਾ ਤਾਂ ਇਹਦਾ ਬਹੁਤ ਵਧੀਆ ਜੀ।
ਠੀਕ ਹੈ ਬਈ। ਤੇ ਜਿਹੜਾ ਮੰਨ ਲਓ ਵੀ ਕੁਤਰਾ ਵੀ ਕਈ ਮਸ਼ੀਨਾਂ ਮੰਨ ਲਓ ਸਿੱਧਾ ਹੀ ਮੋਟਾ ਕਰ ਦਿੰਦੀਆਂ।
ਉਹ ਮੰਨ ਲਓ ਕਿ ਮਸ਼ੀਨਾਂ ਦਾ ਹੁਣ ਆਪਾਂ ਨੂੰ ਚਲਾਈਆਂ ਨਹੀਂ ਦੂਜੀਆਂ ਦਾ, ਪਰ ਕੁਤਰੇ ਵੇਖੇ ਸੀਗੇ ਅਸੀਂ, ਕੋਈ ਕਿਹੜੀ ਕੰਪਨੀ ਕੋਈ ਕਿਹੜੀ ਕੰਪਨੀ, ਪਰ ਸਾਨੂੰ ਕੁਤਰੇ ਨਹੀਂ ਫਿੱਟ ਲੱਗੇ ਉਹਨਾਂ ਦੇ ਕੰਪਨੀਆਂ ਦੇ।
ਹਾਂਜੀ ਹਾਂਜੀ, ਹਾਂ, ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਜੀ,
ਸਾਨੂੰ ਕੁਤਰਾ ਦਾ ਇਹਦਾ ਜੈਗੁਆਰ ਦਾ ਅਸੀਂ ਪਿਛਲੀ ਵਾਰੀ ਪਾਉਣ ਗਏ ਸੀਗੇ, ਉਹ ਬਾਈ ਕੋਲੇ ਜੈਗੁਆਰ ਕੰਪਨੀ ਦੀ ਸੀਗੀ ਮਸ਼ੀਨ ਤੇ ਉਹਦਾ ਕੁਤਰਾ ਬਹੁਤ ਸੋਹਣਾ ਸੀ।
ਠੀਕ ਹੈ ਜੀ, ਠੀਕ ਹੈ, ਆਪਣੇ ਨੂੰ ਵਧੀਆ ਲੱਗਿਆ ਉਹ। ਤੇ ਆਪਣੀ ਵੀ ਜੈਗੁਆਰ ਦੀ ਹੈ ਬਈ, ਤਾਂ ਹੀ ਲਈ ਹੈ।
ਹਾਂਜੀ, ਇਸੇ ਇਹ ਜੈਗੁਆਰ ਕਲਾਸ ਕੰਪਨੀ ਦੀ ਜੈਗੁਆਰ ਮਾਡਲ ਆਈ,
ਠੀਕ ਹੈ ਬਈ। ਬਾਕੀ ਕਿਸਾਨ ਵੀਰੋ, ਜਿਹੜੀ ਮੇਨ ਆ ਵੀ ਬਾਈ ਦਾ ਟਰੈਕਟਰ ਵੀ ਨਵਾਂ 4x4, ਇਹ ਚੀਜ਼ ਦਾ ਵੀ ਬਹੁਤ ਫਰਕ ਪੈਂਦਾ ਚੱਕਰਾਂ ਦਾ, ਨਵੀਂ ਮਸ਼ੀਨਰੀ ਦਾ।
ਨਵਾਂ ਟਰੈਕਟਰ ਹੈ ਜੀ। ਹਾਂਜੀ ਹਾਂਜੀ
ਤੇ ਬਾਕੀ ਬਾਈ ਦੀ ਜਿਹੜੀ ਪੈਕਿੰਗ ਵਾਲੀ ਮਸ਼ੀਨ ਆ, ਇਹ ਵੀ ਬਿਲਕੁਲ ਨਵੀਂ ਆ, ਪਿਛਲੇ ਸਾਲ ਹੀ ਬਾਈ ਨੇ ਲਿਆਂਦੀ ਆ।
ਹਾਂਜੀ ਹਾਂਜੀ, ਪਿਛਲੀ ਵਾਰੀ ਅਸੀਂ ਬਹੁਤ ਦੂਰ ਤੱਕ ਮੁਕਤਸਰ, ਗਿੱਦੜਬਾਹਾ, ਫਰੀਦਕੋਟ, ਇਧਰ ਜਲਾਲਾਬਾਦ, ਫਾਜ਼ਿਲਕਾ ਸਾਰੇ ਪਾ ਕੇ ਆਏ ਜੀ, ਅਸੀਂ ਪੈਕਿੰਗ ਕਰਕੇ ਆਏ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਮਾੜਾ ਜਿਹਾ ਦਿਓਗੇ ਜਾਣਕਾਰੀ ਚ ਕੀ ਕੀ ਖਾਸ ਹੈ ਜੀ?
ਇਹਦੇ ਵਿੱਚ ਮੰਨ ਲਓ ਵੀ ਇਹਦੇ ਵਿੱਚ ਹੀ ਸਾਰਾ ਹੈਗਾ ਤਾਂ ਰਿਜ਼ਲਟ ਇਹਦਾ।
ਠੀਕ ਹੈ ਬਈ,
ਇੱਕ ਤਾਂ ਮੰਨ ਲਓ ਹੌਲੀ ਆਈ ਦੂਜੀ ਮਸ਼ੀਨ ਨਾਲੋਂ, ਤੇ ਇਹਦਾ weight ਦਾ ਇੱਕ ਰੈਲੀ ਚੱਲਦੀ ਹੈ।
ਠੀਕ ਹੈ ਬਈ, ਠੀਕ ਹੈ ਬਈ,
ਇੱਕ ਇਹਨੂੰ ਮੰਨ ਲਓ ਜਿਹੜੀਆਂ ਮਸ਼ੀਨਾਂ ਦੂਜੀਆਂ ਆਪਾਂ ਨੂੰ ਖੋਲ੍ਹਣੀਆਂ ਪੈਂਦੀਆਂ, ਲਿਆਣਾ ਕਰਨਾ ਪੈਂਦਾ, ਇਹ ਐਂ ਹੀ ਰਹਿੰਦੀ ਹੈ। ਮੰਨ ਲਓ ਆਪਾਂ ਨੂੰ ਦਿੱਕਤ ਨਹੀਂ ਇਹਦੀ ਕੋਈ ਲਿਜਾਣ 'ਚ ਵੀ ਹੈਗੀ, ਜਦੋਂ ਜਾਣਾ ਰਸਤੇ 'ਚ ਵੀ, ਤੇ ਮੰਨ ਲਓ ਜੇ ਆਪਾਂ ਨੂੰ ਬਾਹਲੀ ਵਾਰੀ ਖੋਲ ਕੇ ਇਕੱਠੀ ਕਰਨੀ ਜਾਂ ਦੂਜੂ ਕਰਨੀ, ਐ ਨਹੀਂ ਪੈਂਦਾ ਇਹਦਾ।
ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ ਬਈ। ਅੱਛਾ ਅੱਛਾ, ਆਹੋ, ਕਈ ਵਾਰੀ ਨਾਂਗਾ ਨੂੰਗਾ ਦੇਣਾ ਹੁੰਦਾ ਵੀ।
ਹਾਂਜੀ ਹਾਂਜੀ, ਨਹੀਂ ਇਹ ਉਹ ਮੰਨ ਲਓ ਕੰਪਨੀਆਂ ਕਈਆਂ ਦੇ ਬਣੀਆਂ ਹੋਈਆਂ, ਉਹ ਐ ਖੋਲਣੀ ਪੈਂਦੀ ਹੈ, ਜੋ ਪਾਸੇ ਆਪਾਂ ਲੈ ਕੇ ਜਾਵਾਂਗੇ ਕਿ ਦੂਰ ਥੋੜੀ ਸਾਈਡ ਤੇ ਜ਼ਿਆਦਾ ਚੱਲਦੀ ਆ, ਇਹ ਥੋੜੀ ਟਾਇਰ ਦੇ ਨਾਲ ਚੱਲਦੀ ਆ, ਦਿੱਕਤ ਤਾਂ ਉਹ ਵੀ ਨਹੀਂ ਰਸਤੇ 'ਚ ਜਾਣ 'ਚ।
ਹਾਂ ਹਾਂਜੀ, ਠੀਕ ਹੈ, ਠੀਕ ਹੈ ਬਈ, ਹਾਂ, ਇਹਦਾ ਉਹ ਠੀਕ ਹੈ ਬਈ, ਠੀਕ ਹੈ ਬਈ,
ਤੇ ਉਹ ਮੰਨ ਲਓ ਵੀ ਇਹਨੂੰ ਟਾਈਮ ਦੀ ਬਚਤ ਕਹਿ ਲਓ ਵੀ, ਆਪਾਂ ਇੱਕ ਵਾਹਣ 'ਚ ਦੂਜੇ ਵਾਹਣ 'ਚ ਵੀ ਲਿਆਣਾ ਤਾਂ ਵੀ ਟਾਈਮ ਦੀ ਬਚਤ ਫੁੱਲ ਹੈ ਇਹਦੀ।
ਠੀਕ ਹੈ ਬਈ, ਠੀਕ ਹੈ ਬਈ।
ਵੀ ਟਾਈਮ ਨਹੀਂ ਬਾਹਲਾ ਲੱਗਦਾ ਇਹਨੂੰ ਇਕੱਠਾ ਕੁੱਠਾ ਕਰਨ ਤੇ।
ਠੀਕ ਹੈ ਬਾਈ। ਬਾਈ ਜੀ, ਜਿਵੇਂ ਮੰਨ ਲਓ ਕਈ ਕਿਸਾਨ ਵੀਰ ਕੁਤਰਾ ਆਪਦਾ ਆਪਦੇ ਟਰੈਕਟਰ ਨਾਲ ਜਾਂ ਕਿਸੇ ਤੋਂ ਕਰਾ ਲੈਂਦੇ ਆ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਪੈਕਿੰਗ ਆ ਜਿਹੜੀ ਉਹ ਤੁਹਾਡੇ ਕੋਲੋਂ ਕਰਾਉਣੀ ਹੋਵੇ, ਤਾਂ ਉਹਦੇ ਬਾਰੇ ਸਾਨੂੰ ਦਿਓ ਜਾਣਕਾਰੀ, ਕੋਈ ਕਰ ਦਿਓਗੇ ਤੁਸੀਂ?
ਹਾਂਜੀ ਹਾਂਜੀ। ਹਾਂਜੀ, ਕਰਾਂਗੇ। ਪਿਛਲੀ ਵਾਰੀ ਵੀ ਇਵੇਂ ਸੀਗਾ ਜੀ।
ਠੀਕ ਹੈ ਬਾਈ।
ਮੰਨ ਲਓ ਮਸ਼ੀਨਾਂ ਜੇ ਕਿਤੇ ਕਿਸੇ ਦੇ ਮੰਨ ਲਓ ਟੋਆ ਵੱਧ ਗਿਆ ਜੀ, ਨਹੀਂ ਅਚਾਰ ਪੈਂਦਾ ਗਾ, ਕੋਈ ਦੋ ਟਰਾਲੀਆਂ ਜਾਂ ਤਿੰਨ ਟਰਾਲੀਆਂ, ਕਈ ਵਾਰੀ ਸਾਡੇ ਕੋਲ ਨੇੜੇ ਕੋਲ ਹੀ ਕਰਕੇ ਜਿੱਥੇ ਸਾਡੀ ਮਸ਼ੀਨ ਚੱਲਦੀ ਹੁੰਦੀ ਹੈ, ਉੱਥੋਂ ਹੀ ਕਰਾ ਲੈਂਦੇ ਹੁੰਦੇ ਸੀ।
ਠੀਕ ਹੈ ਜੀ। ਹਾਂਜੀ ਹਾਂਜੀ, ਫਿਰ ਅਗਲਾ ਕਹਿੰਦਾ। ਹਾਂਜੀ, ਠੀਕ ਹੈ ਬਾਈ।
ਉੱਥੇ ਲਿਆਉਣਾ ਉਹਨਾਂ ਨੇ, ਅਸੀਂ ਕਰਕੇ ਉੱਥੇ ਪੈਕਿੰਗ ਨਾਲ ਦੀ ਨਾਲ ਟਰਾਲੀ 'ਚ ਲੱਦ ਦੇਣੀ।
ਠੀਕ ਹੈ ਜੀ।
ਲੇਬਰ ਵਗੈਰਾ ਸਾਡੀ ਆਹੀ ਸਾਰੀ ਹੁੰਦੀ ਹੈ।
ਠੀਕ ਹੈ, ਲੇਬਰ ਤੁਸੀਂ ਆਪਦੀ ਸਾਰੀ ਤੁਹਾਡੇ ਕੋਲ ਹੋਊਗੀ।
ਹਾਂ, ਲੇਬਰ ਸਾਡੀ ਨੇ। ਹਾਂਜੀ ਹਾਂਜੀ।
ਜੇ ਕਿਸੇ ਕਿਸਾਨ ਵੀਰ ਨੇ ਮੰਨ ਲਓ ਪੈਕ ਕਰਾਉਣਾ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਹਾਂ, ਮੈਂ ਮੰਨ ਲਓ ਜੇ ਕਿਸੇ ਕੋਲ ਮਸ਼ੀਨਾਂ ਹੁੰਦੀਆਂ ਜੀ, ਜੇ ਕਿਸੇ ਕੋਲ ਹੁਣ ਨਹੀਂ ਮਸ਼ੀਨ ਵੀ ਚਾਹੀਦੀ ਤੇ ਆਪਾਂ ਇਕੱਲੀ ਪੈਕਿੰਗ ਵੀ ਕਰਾਂਗੇ।
ਹਾਂਜੀ ਹਾਂ, ਹਾਂਜੀ ਹਾਂਜੀ
ਜੇ ਕਿਸੇ ਨੇ ਕੁਤਰਾ ਕਰਾਉਣਾ ਕੋਈ ਟੋਇਆਂ 'ਚ ਪਾਉਣਾ ਸੀ, ਆਪਾਂ ਉਹ ਵੀ ਕਰਾਂਗੇ।
ਹਾਂਜੀ। ਤੇ ਮਾੜਾ ਜਿਹਾ ਫਿਰ ਆਪਣੇ ਕਿਸਾਨ ਵੀਰਾਂ ਨੂੰ ਰੇਟ ਬਾਰੇ ਵੀ ਦੱਸ ਦਿਓ, ਕਿਤੇ ਇਹ ਨਾ ਰੇਟ ਜ਼ਿਆਦਾ ਮੰਗ ਲਓ।
ਨਹੀਂ, ਰੇਟ ਤਾਂ ਵੇਖੋ ਜੀ ਸਾਰਿਆਂ ਦਾ ਜਾਇਜ਼ ਹੀ ਹੁੰਦਾ।
ਰੇਟ ਜਾਇਜ਼ ਹੋਊ? ਬਿਲਕੁਲ ਜਾਇਜ਼ ਹੀ ਹੋਊਗਾ।
ਹਾਂ, ਆਪਣਾ ਜੋ ਵੀ ਰੇਟ, ਹਾਂ ਜਾਇਜ਼ ਹੋਊਗਾ ਜੀ।
ਠੀਕ ਹੈ,
ਭਰਾ ਦੇ ਨਾਲ ਹੀ ਚੱਲਾਂਗੇ, ਜਿਵੇਂ ਉਹਦੇ ਮੰਨ ਲਓ ਮੱਕੀ ਜਿਵੇਂ ਹੈਗਾ ਜੀ, ਉਵੇਂ ਆਪਾਂ ਕਰ ਲਾਂਗੇ, ਕੋਈ ਇਹ ਦਾ ਉਹ ਨਹੀਂ ਹੈਗਾ।
ਠੀਕ ਹੈ। ਹਾਂਜੀ ਹਾਂ, ਨਹੀਂ ਨਹੀਂ ਹਾਂ, ਕਿਸਾਨ ਵੀਰੋ, ਬਾਈਆਂ ਦੇ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, ਯਾਨੀ ਰੇਟ ਰੂਟ ਇਹਨਾਂ ਦੇ ਜੈਨੂਅਨ ਹੀ ਹੈ, ਕੋਈ ਉਹ ਜੇ ਜ਼ਿਆਦੇ ਨਹੀਂ ਮੰਗ ਕਰਦੇਗੇ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਸਾਰੀ ਵੀਡੀਓ 'ਚ ਦੱਸ ਹੀ ਦਿੱਤਾ, ਜੇ ਕਿਸੇ ਨੇ ਅਚਾਰ ਵੀ ਪਾਉਣਾ ਤੇ ਨਾਲ ਪੈਕਿੰਗ ਵੀ ਕਰਾਉਣੀ ਹੈ ਤੇ ਲੇਬਰ ਦੀ ਵੀ ਕੋਈ ਸਮੱਸਿਆ ਨਹੀਂ, ਟਰਾਲੀਆਂ ਵੀ ਬਾਈ ਕੋਲੋਂ ਮਿਲਣਗੀਆਂ।
ਪੈਕਿੰਗ ਕਰਾਉਣੀ ਆ।
ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਹਾਂਜੀ ਹਾਂਜੀ।
ਫਰੀਦਕੋਟ ਏਰੀਏ 'ਚ ਪਿੰਡ ਸ਼ੇਰ ਸਿੰਘ ਵਾਲੇ ਖੜੇ ਆ, 40 ਤੋਂ 50 ਕਿਲੋਮੀਟਰ ਦੇ ਵਿੱਚ ਜਿਹੜੀ ਬਾਈ ਤੁਹਾਨੂੰ ਸਹੂਲਤ ਦੇ ਸਕਦੇ ਆ। ਤੇ ਜਿਹੜਾ ਤੁਹਾਡਾ ਇਹ ਜਿਹੜਾ ਏਰੀਆ ਤੁਹਾਡਾ, ਤੁਸੀਂ ਜਿਹੜਾ ਅਚਾਰ ਪਾਉਣਾ ਉਹ 10 ਕਿੱਲਿਆਂ ਤੋਂ ਉੱਤੇ ਉੱਤੇ ਹੋਵੇ, ਜੇ ਜ਼ਿਆਦਾ ਏਰੀਆ 'ਚ ਜਾਣਾ।
ਇੱਕ ਮੰਨ ਲਓ ਹਾਂ, ਜਦੋਂ ਵੀ ਕਿਸੇ ਨੇ ਪਾਉਣਾ ਜੀ, ਸਾਨੂੰ 2 ਦਿਨ ਪਹਿਲਾਂ ਦੱਸ ਦੇਵੇ, ਵੀ ਕਈ ਵਾਰੀ ਹੁੰਦਾ ਵੀ ਮੌਕੇ ਤੇ ਨਹੀਂ ਪਹੁੰਚਿਆ ਜਾਂਦਾ ਗਾ ਜੀ, ਤੇ ਜੋ ਕਾਲ ਕਰ ਲੇ ਬੰਦਾ ਪਹਿਲਾਂ ਬੁਕਿੰਗ ਕਰਾ ਦੇ ਵੀ ਅਸੀਂ ਬਈ ਇਸ ਦਿਨ ਨੂੰ ਅਸੀਂ ਅਚਾਰ ਪਾਉਣਾ ਹੈਗਾ ਜਾਂ ਪੈਕ ਕਰਾਉਣਾ ਹੈਗਾ, ਤੇ ਉਸ ਹਿਸਾਬ ਨਾਲ ਅਸੀਂ ਉਵੇਂ ਉਵੇਂ ਸਾਡੇ ਰੱਖੇ ਹੁੰਦੇ ਜੀ ਵੀ ਮੰਨ ਲਓ ਅੱਜ ਇਹਦੇ, ਅੱਜ ਇਹਦੇ ਹੈਗਾ।
ਓਕੇ। ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ।
ਕਿਉਂ ਮੌਕੇ ਤੇ ਫਿਰ ਉਹਦੇ ਮੌਕੇ ਤੇ ਤਾਂ ਇਹ ਹੁੰਦਾ ਵੀ ਜੇ ਕਿਸੇ ਦੀਆਂ ਟਰਾਲੀਆਂ ਵੱਧ ਗਈਆਂ ਹੈ, ਉਹ ਜ਼ਰੂਰ ਆ ਕੇ ਵੀ ਜਿੱਥੇ ਸਾਡੀ ਚੱਲੀ ਤੇ ਅਸੀਂ ਵੇਚਦੀ ਕੱਢ ਦਿੰਦੇ ਹਾਂ ਜੀ।
ਹਾਂਜੀ ਹਾਂਜੀ। ਹਾਂ, ਵੀ ਨੇੜੇ ਹੋਣ ਤਾਂ।
ਹਾਂ, ਨੇੜੇ ਹੁੰਦੀ ਮਸ਼ੀਨ, ਅਗਲਾ ਪੁੱਛ ਲੈਂਦਾ ਬਈ ਸਾਡੇ ਏਰੀਏ 'ਚ ਜਾਂ ਹੈਗਾ, ਜਾਂ ਟਰਾਲੀਆਂ ਲੈ ਕੇ ਆ ਜੇ, ਭਰੀਆਂ ਟਰਾਲੀਆਂ ਉਵੇਂ ਲਿਆਉਂਦਾ।
ਠੀਕ ਹੈ। ਹਾਂਜੀ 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 ਹਾਂਜੀ।
ਅਸੀਂ ਘਰੇ ਆਪਦੀ ਮੰਨ ਲਓ ਮਸ਼ੀਨ ਚੱਲੀ ਜਾਂਦੀ ਤੇ ਘਰੇ ਹੀ ਅਸੀਂ ਉਹ ਕਰ ਦਿੰਦੇ ਪੈਕ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਬਾਈ ਕਿਸਾਨ ਵੀਰ ਆ ਜਿਹੜਾ,
ਬਾਕੀ ਆਪਣੇ ਕੋਲੇ ਅਚਾਰ ਵੀ ਹੁੰਦਾ ਜੀ ਵਿਕਾਊ।
ਠੀਕ ਹੈ, ਜੇ ਕਿਸੇ ਨੇ ਪੈਕਿੰਗ ਵਾਲਾ ਬਣਿਆ ਬਣਾਇਆ ਲੈਣਾ ਹੋਵੇ।
ਹਾਂ, ਪੈਕਿੰਗ ਹੈ, ਬਣਿਆ ਬਣਾਇਆ ਲੈਣਾ ਜੀ, ਸੈਲੇਜ ਵਧੀਆ ਮੱਕੀ ਟੌਪ ਦੀ ਪਾਵਾਂਗੇ ਆਪਾਂ, ਜਾਂ ਉਹਦੇ ਵੀ ਵੀਡੀਓ ਹੁੰਦੀ ਤੇ ਪੂਰੀ ਵਧੀਆ ਟੌਪ ਦੀ ਮੱਕੀ ਖੜੀ ਹੈ
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂ, ਯਾਨੀ ਇਹ ਮੱਕੀ ਦੇ ਅਚਾਰ ਵਾਲਿਆਂ ਤੇ ਸਹੂਲਤ ਹਰੇਕ ਮਿਲੂਗੀ, A to Z, A to Z।
ਹਰੇਕ ਹੀ ਜੇ। ਹਾਂਜੀ ਹਾਂਜੀ। ਜੇ ਕਿਸੇ ਨੇ ਲੈਣਾ ਅਚਾਰ ਘਰ ਵਾਸਤੇ, ਗੱਟੇ ਆ ਵਧੀਆ, ਨਾਲ ਲਿਆਣੇ ਸੌਖੇ ਜੀ, ਪਾਉਣੇ ਸੌਖੇ ਆ, ਖੋਲਣੇ ਸੌਖੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਬਾਕੀ ਇਹ ਗੱਟੇ ਆਪਣੇ ਜਿਹੜੇ ਹੈਗੇ ਜੀ, ਇਹ ਕੰਮ ਆਉਂਦੇ ਜੀ।
ਠੀਕ ਹੈ ਜੀ।
ਹਾਂ, 2 ਸਾਲ ਕੱਢ ਜਾਂਦੇ ਜੀ।
ਠੀਕ ਹੈ ਬਈ।
ਮੰਨ ਲਓ ਵੀ ਐਤਕੀ ਪੈਕਿੰਗ ਜੇ ਆ ਕਰਾਈ ਆ, ਉਹਦੇ ਸਾਲ ਨੂੰ ਉਹਨਾਂ ਚੋਂ ਗੱਟੇ ਫੇਰ ਕੰਮ ਆ ਜਾਂਦੇ ਜੀ ਉਹ, ਤੇ ਉਹਦਾ ਖਰਚਾ ਨਹੀਂ ਪੈਂਦਾ, ਬਸ ਲੋਕਲ ਹੀ ਲੇਬਰ ਹੀ ਰਹਿ ਜਾਂਦੀ ਜੀ ਫਿਰ ਤਾਂ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਬਈ। ਠੀਕ ਹੈ, ਠੀਕ ਹੈ ਬਈ। ਕਿਸਾਨ ਵੀਰੋ, ਬਾਈ ਆਪਣਾ ਯਾਰ ਹੀ ਆ, ਕੰਮ ਬਾਈ ਦਾ ਬਹੁਤ ਹੀ ਸਾਫ ਸੁਥਰਾ, ਰੇਟ ਵੀ ਬਿਲਕੁਲ ਜੈਨੂਅਨ ਜੈਨੂਅਨ ਆ ਤੇ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਉਂਦੀ। ਤੁਸੀਂ ਬੇਫਿਕਰ ਹੋ ਕੇ ਬਾਈ ਨਾਲ ਫੋਨ ਤੇ ਆਪਦਾ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ ਰੇਟ ਬਾਰੇ। ਠੀਕ ਹੈ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੱਸੀ ਗਏ, ਹੱਸੀ ਗਏ।
ਓਕੇ।